ਵੀਹ ਪੱਚੀ ਪਰਸੈਂਟ ਤਾਂ ਰਾਤ ਨੂੰ ਪਾਣੀ ਲਾਉਣ ਕਰਕੇ ਵੀ ਕਲਾਕਾਰ ਬਣਿਆ ਮੈਂ।
ਕਿਵੇਂ?
ਕਿਵੇਂ?
ਸਾਡੇ ਨਾਲ ਆਪਣਾ ਬਖਤੂ ਵਾਲਾ ਖੇਤ ਹੁੰਦਾ, ਉਹ ਮੈਨੂੰ ਪਾਣੀ ਵੇਖਣ ਲਾ ਆਉਂਦੇ ਕਹਿ ਟਾਈਮ ਹੁੰਦਾ ਰਾਤ ਨੂੰ ਦੋ ਵਜੇ ਦਾ,
ਹਾਂ ਹਾਂ ਹਾਂ
ਡਰ ਲੱਗਦਾ।
ਉਹ ਰਾਤ ਨੂੰ ਤਰ੍ਹਾਂ ਤਰ੍ਹਾਂ ਦੀ ਆਵਾਜ਼ਾਂ ਆਉਂਦੀਆਂ ਹੁੰਦੀਆਂ ਨਾ, ਮੈਂ ਫਿਰ ਉਹ ਚੱਲ ਪੈਂਦਾ, ਰਾਤਾਂ ਨਿੱਕੀਆਂ ਤੇ ਯਾਰ ਬਥੇਰੇ, ਕੀਦਾ ਕੀਦਾ ਮਾਣ ਰੱਖ ਲਾ।
ਹਾਂ। ਅੱਛਾ।
ਉਹ ਸਾਡਾ ਸੀਰੀ ਹੁੰਦਾ ਇੱਕ, ਉਹ ਮੈਨੂੰ ਕਹਿੰਦਾ ਛੋਟੇ ਭਾਈ ਬੜੀ ਵਧੀਆ ਆਵਾਜ਼ ਹੈ।
ਹਾਂ।
ਮੈਂ ਭਰਾ ਮੈਂ ਗਾਣੇ ਕਰਕੇ ਨਹੀਂ ਬੋਲਦਾ, ਮੈਨੂੰ ਡਰ ਲੱਗਦਾ।
ਅੱਛਾ, ਅੱਧਾ ਕਲਾਕਾਰ ਤਾਂ ਉਹਨੇ ਹੀ ਬਣਾਇਆ ਫਿਰ।
ਮੈਂ ਅੱਧਾ ਨਹੀਂ, ਮਤਲਬ ਕਿ ਪਿੰਡ ਹੁਣ ਪਿੰਡ ਮੇਰਾ ਹਲਣਾ ਮਹੀਨਾ ਦਾ ਬਹੁਤ ਪਿਆਰੇ ਸਾਰੇ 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 ਭਰਾ ਹੀ, ਚਾਚੇ ਤਾਏ, ਪੂਰਾ
ਇੱਕ ਐਂ ਜੀ ਨਾ,
ਹੂੰ ਹੂੰ
ਪਿੰਡ ਹੀ। ਪਿੰਡ ਨੇ ਮੈਨੂੰ ਬਹੁਤ ਕਲਾਕਾਰ, ਜਦੋਂ ਵੀ ਪਿੰਡ 'ਚ ਕੋਈ ਫੰਕਸ਼ਨ ਹੋਣਾ ਮੈਂ ਗਾਣਾ ਗਾਉਣਾ ਹੁੰਦਾ ਸੀ, ਹਨਾ। ਤੇ ਇਲਾਕੇ ਦੇ ਪਿੰਡਾਂ 'ਚ ਕੋਈ ਕੋਈ ਵੀ ਖੜਾ ਆਉਂਦਾ ਤੇ ਮੈਨੂੰ ਲੈ ਕੇ ਜਾਂਦੇ ਸੀ।
ਹੂੰ ਹੂੰ। ਅੱਛਾ।
ਹਾਂ, ਕਿਹੜਾ ਮੇਰੇ ਯਾਦ ਆ ਸਾਡੇ ਪਿੰਡ ਗਵਾਂਢ ਪਿੰਡ ਆਪਣਾ ਪਿੰਡ ਆਪਣਾ ਲਾ ਲਿਆਣਾ, ਉੱਥੇ ਆਇਆ ਸੀ ਸੀਤਲ ਸਿੰਘ ਸੀਤਲ, ਉਹ ਦੋ ਕੁੜੀਆਂ ਨਾਲ ਲੈ ਕੇ ਆਇਆ।
ਹੂੰ। ਅੱਛਾ ਜੀ। ਅੱਛਾ।
ਉਹ ਸੀ ਸਾਡੇ ਵਿਆਹ ਸਾਡੇ ਸੀਗਾ ਜਾਣ ਪਛਾਣ 'ਚ, ਪਰ ਮੈਂ ਨਹੀਂ ਗਿਆ ਸੀ ਤੇ ਉਹ ਮੇਰੇ ਫਾਦਰ ਸਾਹਿਬ ਗਏ ਸੀ।
ਹੂੰ। ਅੱਛਾ। ਹੂੰ।
ਮੇਰੇ ਯਾਰ ਅਸੀਂ ਖੇਤ ਨਾ ਸਰੋਂ ਗਾਹੀ ਜਾਂਦੇ ਸੀ, ਉਦੋਂ ਵਾਹੁੰਦੇ ਹੁੰਦੇ ਸਰੋਂ, ਹਨਾ।
ਹਾਂ ਹਾਂ। ਹੂੰ
ਸਰੋਂ ਗਾਹੇ ਜਾਈਏ ਅਸੀਂ ਤੇ ਮੇਰੇ ਕੁੜਤਾ ਪਜਾਮਾ ਤੇ ਆਪਣਾ ਪਰਨਾ ਬੰਨਿਆ ਸੀ, ਤੇ ਭਾਈ ਆ ਗਏ ਮੇਰੇ ਯਾਰ ਦੋਸਤ, ਚੱਲ ਵੀ ਕਹਿੰਦੇ ਮੈਨੂੰ ਮੈਨੂੰ ਉਹ ਵੀ ਬਿਠਾ ਕੇ ਲੈ ਗਏ।
ਹੂੰ। ਅੱਛਾ ਅੱਛਾ। ਹੂੰ
ਉੱਥੇ ਤੋਂ ਮੈਂ ਜੀ ਗਾਇਆ ਜਾ ਕੇ, ਇੱਕ ਗੀਤ ਗਾਇਆ ਜੀ, ਤੇ ਬਰਾਤ ਵਾਲੇ ਮੈਨੂੰ ਪੈਸੇ ਦੇਣ ਲੱਗ ਗਏ ਨਾ, ਸੱਤ ਸੌ ਕਿ ਅੱਠ ਸੌ ਬਣਿਆ ਉੱਥੇ ਮੈਨੂੰ ਲੱਗਦਾ।
ਹੂੰ। ਅੱਛਾ। ਹਾਂ।
ਤੇ ਮੈਨੂੰ ਕਹਿੰਦੇ ਵੀ ਵੀ ਹੋਰ ਗਾ।
ਹੂੰ
ਫਿਰ ਉਹ ਆਪਣਾ ਸੀਤਲ ਸਿੰਘ ਸੀਤਲ ਬੋਲਿਆ ਉੱਥੇ ਮੈਂ ਕਹਿੰਦਾ ਮੈਨੂੰ ਪਤਾ ਹੁੰਦਾ ਵੀ ਤੁਹਾਡੇ ਪਿੰਡ ਜਵਾਕ ਹੈਗਾ ਯਾਰ ਗਾਉਣ ਵਾਲਾ, ਵੀ ਮੈਂ ਦੋ ਦੋ ਤਾਂ ਨਾਲ ਨਾਲ ਨਾ ਲਿਆਉਂਦਾ, ਵੀ ਖਰਚਾ ਪਿਆ ਮੈਨੂੰ ਵੱਧ, ਹਨਾ।
ਹੂੰ ਹੂੰ। ਅੱਛਾ। ਹਾਂ ਹਾਂ।
ਇਹੋ ਜਿਹਾ ਮਾਹੌਲ ਸੀਗਾ ਉਦੋਂ।
ਹੂੰ।
ਪਹਿਲੀ ਕਮਾਈ ਇਹੀ ਸੀ ਕਿ ਕੋਈ ਪਹਿਲਾਂ ਵੀ ਕਦੇ ਹੋਈ ਹੈ?
ਉਹੀ ਸੀ ਬਾਈ ਬੱਲੀ ਵਿਆਹ ਮੂੰਹ ਤੇ ਗਾਉਣਾ
ਪਹਿਲੀ ਉਹ ਕਮਾਈ ਖੁਸ਼ੀ ਤਾਂ ਹੁੰਦੀ ਉਹ, ਮਤਲਬ ਇੱਕ ਇੱਕ ਬੱਚਾ ਉਹਦਾ
ਉਹ ਸਕੂਨ ਕਿੰਨਾ ਕੁ ਦਿੰਦੀ ਸੀ?
ਬਹੁਤ ਬਹੁਤ।
ਤਾਂ ਵੀ ਬੱਚਾ ਹੀ ਸੀ।
ਉਦੋਂ ਖੁਸ਼ੀ ਇਹ ਸੀਗੀ ਜਿਵੇਂ ਸਾਡਾ ਆਪਣਾ ਸਰਕਲ ਹੁੰਦਾ ਸੀਗਾ ਦੋਸਤਾਂ ਦਾ, ਪਹਿਲਾਂ ਆਪੇ ਸ਼ੁਰੂ ਕਰਨੇ ਉਹਨਾਂ ਨੇ, ਠੀਕ ਹੈ, ਮੁੜ ਕੇ ਜਿਵੇਂ ਜੇ ਮੈਨੂੰ ਪੰਜ ਸੱਤ ਸੌ ਬਣ ਗਿਆ, ਦੋ ਤਿੰਨ ਸੌ ਮੈਨੂੰ ਦੇ ਕੇ ਬਾਕੀ ਲੈ ਜਾਂਦੇ।
ਹੂੰ। ਹਾਂ। ਅੱਛਾ। ਹਾਂ ਹਾਂ
ਜਿਵੇਂ ਇੱਥੇ ਆਪਾਂ ਬੈਠੇ ਹਾਂ, ਖੇਤ ਜਾ ਕੇ ਉਹ ਆਪਣਾ ਕੜਛੀ ਕੁੜਛੀ ਮਾਰ ਲੈਂਦੇ ਸੀ
ਹਾਂ। ਅੱਛਾ ਅੱਛਾ, ਪਹਿਲਾਂ ਸ਼ੁਰੂ ਆਪ ਕਰਦੇ।
ਆਪ।
ਉਹ ਜਿਵੇਂ <clears throat> ਮਤਲਬ ਲੋਕਾਂ ਨੂੰ ਹੌਸਲਾ ਹੋ ਜਾਂਦਾ ਵੀ ਯਾਰ ਦੇਣੇ ਸ਼ੁਰੂ ਕਰ ਗਏ ਹੁਣ, ਵੀ ਲੈਣ ਲੱਗ ਗਏ ਹਨਾ, ਇਹ ਚੀਜ਼ ਆ।
ਬਿਲਕੁਲ ਬਿਲਕੁਲ। ਹੂੰ।
ਤੇ ਜਿਵੇਂ ਤੁਸੀਂ ਕਿਹਾ ਵੀ ਪਹਿਲੀ ਕਮਾਈ ਹੋ ਗਈ, ਕੋਈ ਇਹੋ ਜਿਹੀ ਕਮਾਈ ਵੀ ਜਿਹੜੀ ਤੁਸੀਂ ਆਮ ਤੌਰ ਤੇ ਵੀ ਹੁੰਦਾ ਆਪਾਂ ਇਹ ਕਹਾਂ ਵੀ ਆਹ ਚੀਜ਼ ਯਾਰ ਸਾਂਭ ਕੇ ਰੱਖਣੀ ਹੈ ਜ਼ਿੰਦਗੀ ਭਰ, ਜਿਵੇਂ ਤੁਸੀਂ ਮਾਨਕ ਸਾਹਿਬ ਦੀ ਫੋਟੋ ਕਿਹਾ, ਕੋਈ ਇਹੋ ਜਿਹੀ ਨਿਸ਼ਾਨੀ, ਕੋਈ ਇਹੋ ਜਿਹੀ ਕਮਾਈ ਨਾਲ ਰਿਲੇਟਡ ਇਹੋ ਜਿਹੀ ਕੋਈ ਹੋਰ ਯਾਦਗਾਰ ਹੈ ਜੀ, ਅਜਿਹੀ ਯਾਦਗਾਰ ਹੋਵੇ, ਅਜਿਹਾ ਕੁਝ ਮਿਲਿਆ ਹੋਵੇ?
ਕੁਛ ਮਿਲਿਆ ਹੋਵੇ ਐਸਾ ਐਸਾ ਕੋਈ ਯਾਦ ਜਿਹੜੀ ਅੱਜ ਵੀ ਚੇਤੇ ਕਰਦੇ ਹੋ?
ਅਸਲ ਵਿੱਚ ਨਾ ਸ਼ੁਰੂ 'ਚ ਮਨ 'ਚ ਇਹ ਗੱਲ ਇਹ ਉਦੋਂ ਆਈਆਂ ਸੀਗੀਆਂ, ਆਉਂਦੀਆਂ ਹੁੰਦੀਆਂ ਸੀਗੀਆਂ ਵੀ ਯਾਰ ਜਿਹੜੀ ਜਾਇਦਾਦ ਹੈ ਜਾਂ ਸਮਾਨ ਹੈ, ਹਨਾ, ਇਹ ਤਾਂ ਆਪਣਾ ਰਹਿਣਾ ਇੱਥੇ ਹੀ ਹੈ,
ਹੂੰ ਹੂੰ ਹੂੰ।
ਹਾਂ,
ਬਿਲਕੁਲ ਬਿਲਕੁਲ।
ਹਨਾ। ਜੇ ਜੇ ਜ਼ਮੀਨ ਵੀ ਹੈ, ਜਿੰਨਾ ਜਿੰਨਾ ਚਿਰ ਆਪਾਂ ਆਪਾਂ ਜਿਉਂਦੇ ਹਾਂ ਉਹਨਾਂ ਚਿਰ ਆਪ ਨੂੰ ਦੇਖਦੇ ਹਾਂ ਆਪਣੀ ਹੈ, ਬਾਅਦ 'ਚ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ ਨਾ।
ਹੂੰ। ਬਿਲਕੁਲ। ਹੂੰ
ਕੁਝ ਚੀਜ਼ਾਂ ਹੈਗੀਆਂ, ਜੇ ਮੈਂ ਜਦੋਂ ਅਸੀਂ ਬਾਹਰ ਸ਼ੋਅ ਕਰਨ ਗਏ ਆਪਣਾ ਕੈਨੇਡਾ, ਉੱਥੇ ਮੈਨੂੰ ਮੇਰਾ ਨਾਂ ਲਿਖਾ ਕੇ ਮੈਨੂੰ ਸੋਨੇ ਦਾ ਆਪਣਾ ਕੈਂਠਾ ਪਾਇਆ ਸੀ।
ਹੂੰ।
ਅੱਛਾ,
ਕੈਨੇਡਾ ਦੇ ਵਿੱਚ।
ਹਾਂ, ਕੈਨੇਡਾ, ਉਹ ਸੰਭਾਲਿਆ ਹੋਇਆ ਮੈਂ।
ਕੀ ਬਾਤ ਹੈ।
ਜਾਂ ਘੜੀਆਂ, ਜਿਵੇਂ ਆਹ ਘੜੀ ਮੈਨੂੰ ਕਿਸੇ ਨੇ ਭਰਾ ਨੇ ਤੋਹਫਾ ਵੀ ਦਿੱਤਾ ਹੁਣੀ, ਇਹ ਤਾਂ ਮਤਲਬ ਦੋ ਮਹੀਨੇ ਪਹਿਲਾਂ ਹੀ।
ਗਿਫਟ। ਹੂੰ ਹੂੰ ਹੂੰ
ਤੇ ਇਹ ਚੀਜ਼ਾਂ ਹੈਗੀਆਂ। ਤੇ ਬਾਕੀ ਮੈਂ ਉਹ ਤੋਂ ਰੱਬ ਤੋਂ ਫੈਮਿਲੀ ਸੁੱਖ ਮੰਗਦਾ ਉਹਨਾਂ, ਹਾਂ, ਵੀ ਆਪਣੇ ਆਪ ਵੀ ਸੁੱਖ ਸ਼ਾਂਤੀ ਰਹੇ, ਭਰਾਵਾਂ ਦੀ ਸੁੱਖ ਸ਼ਾਂਤੀ ਰਹੇ।
ਹੂੰ। ਇਹ ਵੱਡੀ ਗੱਲ। ਹੂੰ
ਜਾਇਦਾਦ ਤਾਂ ਬਈ ਮੇਰਾ ਮੇਰੀ ਜਿਹੜੀ ਮੇਰੀ ਲਾਈਫ ਆ ਹੁਣ ਤੱਕ ਦੀ, ਬਹੁਤ ਕੁਛ ਗਿਆ, ਬਹੁਤ ਕੁਛ ਆਪਣਾ ਆਇਆ,
ਹੂੰ
ਬਹੁਤ ਕੁਛ ਆਇਆ ਬਹੁਤ।
ਖੁਸ਼ੀ ਵੀ ਖੁਸ਼ੀ ਬਹੁਤ ਕੁਛ ਗਿਆ ਤੇ ਆਇਆ ਵੀ ਬਥੇਰਾ ਕੁਛ।
ਹੂੰ। ਅੱਛਾ, ਜਿਵੇਂ ਤੁਸੀਂ ਖੁੱਸਿਆ, ਜਿਵੇਂ ਤੁਸੀਂ ਕਿਹਾ ਡਾਊਨਫਾਲ, ਕਿਉਂਕਿ ਜਦੋਂ ਕਿਸੇ ਵੇਲੇ ਚਰਚਾ, ਕਿਸੇ ਵੇਲੇ ਫਿਰ ਜਦੋਂ ਡਾਊਨਫਾਲ ਫਾਲ ਆਇਆ, ਫਿਰ ਵੀ ਉਦੋਂ ਆਪਦੇ ਆਪ ਨੂੰ ਸੰਭਾਲਿਆ, ਉਦੋਂ ਕਿਵੇਂ ਸੰਭਾਲਿਆ ਆਪਦੇ ਆਪ?
ਸੰਭਾਲਿਆ ਐ ਸੀਗਾ ਵੀ ਪਿਛਲਾ ਦੇਖਿਆ ਮੈਂ ਮੈਂ ਪਹਿਲਾਂ ਕੀ ਕੀ ਆਪਣਾ ਕੀ ਸੀਗਾ, ਜਿੰਨੇ ਕੁ ਘਰੇ ਸੀਗੇ ਉਨੀ ਕੁ ਤਾਂ ਹੈਗੀ ਆ, ਹਨਾ।
ਹੂੰ। ਹਾਂ
ਫੇਰ ਅਸਲ ਵਿੱਚ ਜਦੋਂ ਤੁਹਾਡੇ ਬੰਦਾ ਮਰਦਾ ਜਦੋਂ ਥੋੜਾ ਸਾਥ ਨਾ ਰਹੇ।
ਹਾਂ।
ਹਾਂ, ਵੱਡੀ ਗੱਲ।
ਮੇਰੇ ਮਗਰ ਨਾ ਮੇਰੀ ਬੈਕ ਤੇ ਮੈਂ ਸਾਥ ਬਹੁਤ ਸੀ ਮੇਰੇ ਫੈਮਿਲੀ,
ਹੂੰ
ਖਾਸ ਕਰਕੇ ਮੇਰੀ ਮੇਰੀ ਵਾਈਫ।
ਹੂੰ ਹੂੰ
ਬਾਹਰ ਵੀ ਜਦੋਂ ਅਸੀਂ ਗਏ ਆ ਨਾ, ਜਦੋਂ ਮੇਰੀ ਵਾਈਫ ਨੂੰ ਪਤਾ ਲੱਗ ਗਿਆ ਵੀ ਇੱਥੇ ਕੰਮ ਕਰਨਾ ਪਊਗਾ,
ਹੂੰ
ਪੂਰੇ ਸਾਲਾਂ ਬਾਅਦ ਫਿਰ ਮੇਰੀ ਵਾਈਫ ਮੈਨੂੰ ਕਹਿੰਦੀ ਵੀ ਵੀ ਕੋਈ ਗੱਲ ਨਹੀਂ, ਤੁਸੀਂ ਉੱਥੇ ਸਾਨੂੰ ਬਹੁਤ ਵਧੀਆ ਆਪਣੀ ਜ਼ਿੰਦਗੀ ਦਿੱਤੀ, ਹਨਾ, ਵੀ ਮੈਂ ਨਾਲ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਹੂੰ
ਤਾਂ ਕਰਕੇ ਸੈੱਟ ਹੋ ਗਏ ਉੱਥੇ।
ਹੂੰ ਹੂੰ।
ਨਹੀਂ ਮੈਂ ਤਾਂ ਸਾਲ ਬਾਅਦ ਕਹਿੰਦਾ ਸੀ ਵੀ ਚੱਲ ਚੱਲੀਏ, ਦੇਖੀ ਜੋ ਹੋਊਗਾ,
ਅੱਛਾ।
ਹੂੰ।
ਹਨਾ।
ਹੂੰ।
ਪਰ ਸਾਥ ਸੀਗਾ ਨਾਲ।
ਪਰ ਡਾਊਨਫਾਲ ਦੇ ਵਿੱਚ ਕੁਝ ਚੀਜ਼ਾਂ ਤੰਗ ਕਰਦੀਆਂ ਸੀ?
ਤੰਗ ਬਈ ਅਸਲ ਵਿੱਚ ਨਾ ਕੁਝ ਚੀਜ਼ਾਂ ਕਰ ਜਿਨ੍ਹਾਂ ਦਾ ਕੀਤਾ ਪੱਲੇ ਪੈਸੇ ਲਾ ਲਾ ਕੇ,
ਹੂੰ ਹੂੰ
ਉਹਨਾਂ ਨੇ ਸਾਥ ਤਾਂ ਕੀ ਆਪਣਾ ਦੇਣਾ ਸੀਗਾ, ਸਮਝਦੇ ਆਪਣਾ ਉਲਟ ਹੋ ਗਿਆ,
ਹੂੰ। ਅੱਛਾ।
ਉਲਟ ਹੋ ਗਈ, ਉਹ ਸੱਟ ਵੱਜਦੀ ਹੈ।
ਉਦੋਂ ਕੰਮ ਖਰਾਬ ਹੁੰਦਾ। ਤੂੰ ਜਿਹਦੇ ਪਿੱਛੇ ਪੈਸਾ ਵੀ ਲਾਇਆ ਹੋਵੇ, ਬਾਂਹ ਫੜ ਕੇ ਨਾਲ ਖੜਾ ਕੀਤਾ ਬੰਦਾ ਕੀਤਾ ਹੋਵੇ, ਉਹੀ ਬੰਦਾ ਤੁਹਾਨੂੰ ਐਂ ਸੁਣਨ ਵੇਲੇ ਵੀ ਫਲਾਣੇ ਇਹ ਕਹਿੰਦਾ ਯਾਰ ਬਾਈ ਨੂੰ ਤਾਂ ਯਾਰ ਪਤਾ ਹੀ ਨਹੀਂ ਕਿਸੇ ਗੱਲ ਦਾ।
ਹੂੰ ਹੂੰ ਹੂੰ।
ਜਾਂ ਮਤਲਬ ਕਿ ਤੁਹਾਨੂੰ ਇੱਕ ਆਪਣਾ ਆਸਥਾ ਹੁੰਦੀ ਹੈ ਨਾ ਵੀ ਯਾਰ ਆਪਾਂ ਫਲਾਣਾ ਬੰਦਾ ਆਪਣੇ ਨਾਲ ਖੜੂਗਾ ਮਾੜੇ ਟਾਈਮ 'ਚ, ਉਦੋਂ ਮਤਲਬ ਕਿ ਆਪਣਾ ਰੰਗ ਬਹੁਤ ਦਿਖਾਏ, ਕੋਈ ਵੀ ਨਹੀਂ ਖੜਾ ਮਤਲਬ।
ਖੜੂਗਾ।
ਹੋਰ ਦੱਸੋ।
ਕੋਈ ਵੀ ਨਹੀਂ ਖੜਾ।
ਕੁਝ ਬੰਦਿਆਂ ਤੇ ਆਪਣਾ ਵੈਸੇ ਵੀ ਹੁੰਦਾ ਯਾਰ ਵੀ ਆਪਾਂ ਇਹਨੂੰ ਖੜਾ ਆਪਾਂ ਵੀ ਆਪਾਂ ਨੂੰ ਹੁੰਦਾ ਯਾਰ ਆਪਾਂ ਇਹਨਾਂ ਨੂੰ ਹੱਥ ਰੱਖਿਆ ਇਹਨਾਂ ਤੇ, ਅੱਜ ਕੋਈ ਗੱਲ ਨਹੀਂ, ਸਮਾਨ ਤੇ ਆਪਣੇ ਨਾਲ ਆ।
ਬਈ ਜਿਹਨਾਂ ਤੇ ਅੱਖਾਂ ਮੀਚ ਕੇ ਭਰੋਸਾ ਕਰ ਸਕਦੇ ਆਪਾਂ ਵੀ।
ਮੈਂ ਕਹਿੰਦਾ ਸਾਡਾ ਜਿਹੜਾ ਮੇਰਾ ਪੁਰਾਣਾ ਸਰਕਲ ਹੈ
ਹੂੰ।
ਹਾਂ।
ਗੁਰੂ ਕਾਸ਼ੀ ਕਾਲਜ ਵਾਲਾ, ਹਨਾ, ਸਾਡੇ ਭਰਾ ਮੇਰੇ ਚਾਰ ਪੰਜ, ਉਹ ਮੇਰੇ ਹੁਣ ਤੱਕ ਹੁਣ ਤੱਕ ਨਾਲ ਹੈ।
ਬਿਲਕੁਲ।
ਹੂੰ
ਹੂੰ ਹੂੰ।
ਬਾਕੀ ਜਿਹੜੇ ਉਹ ਤੋਂ ਬਾਅਦ ਬਣੇ, ਹਨਾ, ਜਿਨ੍ਹਾਂ ਦਾ ਕੀਤਾ ਅਸਲ ਵਿੱਚ,
ਹੂੰ।
ਹਾਂਜੀ ਹਾਂਜੀ ਹਾਂਜੀ।
ਹਨਾ, ਤੇ ਉਹਨਾਂ ਦਾ ਬਹੁਤ ਹੁੰਦਾ ਯਾਰ ਵੀ ਸਮਾਂ ਖਰਾਬ ਕੀਤਾ ਉਹਦਾ ਨਾ। ਬਾਕੀ ਉਹ ਮਾਲਕ ਚਲੋ ਜਾਣੀ ਜਾਣ।
ਹੂੰ। ਪਰ ਉਹ ਚੀਜ਼ ਨੇ ਬਾਈ ਸਿਖਾ ਤਾਂ ਬਹੁਤ ਕੁਝ ਦਿੱਤਾ ਹੋਣਾ।
ਸਿੱਖਦੇ ਆਪਾਂ ਕਿੱਥੇ ਹੁੰਦੇ ਆ।
ਹੂੰ
ਹੁਣ ਮੈਨੂੰ ਮੈਨੂੰ ਆਪਣਾ ਬਾਈ ਜੀ ਵੀ ਕਹਿ ਦਿੰਦੇ ਆ, ਬਾਈ ਭਿੰਦਰ ਕੀ ਵੀ ਕਹਿ ਦਿੰਦਾ ਵੀ ਹਾਲੇ ਹੁਣ ਤਾਂ ਸਿਆਣਾ ਹੋ ਜਾ, ਹਨਾ।
ਹੂੰ ਹੂੰ
ਮੇਰੀ ਆਦਤ ਹੈ ਨਾ ਵੀ ਮੈਨੂੰ ਕੋਈ ਵੀ ਫੋਨ ਕਰਦੇ ਬਾਈ ਵੀ ਯਾਰ ਵੀ ਮੇ- ਮੇ- ਮੇਰੀ ਗੱਲ ਕਰਾਈ ਬਾਈ ਨੂੰ, ਮੈਂ ਨਾ ਬਾਈ ਜੀ, ਬਾਈ ਕਹਿੰਦਾ ਤੂੰ ਆਪਦਾ ਆਪਦਾ ਦੇਖ ਲਾ, ਤੂੰ ਬਾਕੀ ਦੇਖਣਾ ਕੀ ਹੋਣਾ, ਹਨਾ।
ਹੂੰ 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 ਕੀ ਗੱਲ ਹੈ, ਕਿਸੇ ਤੇਜ਼ ਬਾਹਲੀ ਛੇਤੀ ਜਾਂਦੇ ਹੋ ਕੀ ਕੀ?
ਹਾਂ, ਸਹੀ ਗੱਲ ਹੈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ।
ਮਤਲਬ ਦੱਸਿਆ ਨਾ ਬਾਈ ਵੀ ਹੁਣ ਤਾਂ ਬੰਦੇ ਜਾਂਦੇ ਜਿਉਂਦੇ ਜਾਗਦੇ ਬੈਠੇ ਆ, ਮੈਂ ਪੈਸਾ ਮੰਗ ਨਹੀਂ ਸਕਦਾ।
ਹੂੰ ਓਕੇ।
ਸ਼ੋਅ ਲਾਉਣ ਦਾ ਪੈਸਾ ਜਾਂ ਆਪਦੀ ਵੈਲਿਊ ਜਿਹੜੀ ਮੇਰੀ, ਮੈਂ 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 ਮੰਗ ਨਹੀਂ ਸਕਦਾ।
ਹੂੰ
ਹੁਣ ਵੀ ਜਿਹੜੇ ਚਾਰ ਪੰਜ ਪ੍ਰੋਗਰਾਮ ਲਾਏ ਨੇ ਬ- ਬਾਈ ਨੇ ਬੁੱਕ ਕੀਤੇ ਆ, ਮੈਂ ਨਹੀਂ ਕੀਤੇ।
ਠੀਕ ਹੈ।
ਵੀ ਬਾਈ ਤੂੰ ਹੀ ਕਰ ਲਾ, ਮੈਂ ਮੈਨੂੰ ਤਾਂ ਮੁੜ ਕੇ ਮੈਂ ਕੱਲ ਨੂੰ ਕਹੇਂਗਾ ਵੀ ਤੂੰ ਇੰਨੇ ਚ ਨਹੀਂ ਐਂ ਕਰਨਾ ਸੀ, ਐਂ ਕਰਨਾ।
ਬਿਲਕੁਲ ਬਿਲਕੁਲ, ਹਾਂ।
ਅੱਛਾ ਜਿਨ
ਤੇ ਹਾਂ, ਮੈਂ ਇੱਕ ਪਤਾ ਜਿਵੇਂ ਤੂੰ ਇਹਨੂੰ ਪੁੱਛਿਆ ਕਿ ਡਾਊਨਫਾਲ, ਇੱਕ ਜਿਹੜਾ ਬੰਦਾ ਟੀਵੀ ਤੇ ਜਾਂ ਮਤਲਬ ਜਿਹੜਾ ਕਲਾਕਾਰ ਹੈ, ਆਪਾਂ ਬਾਲੀਵੁੱਡ ਦੇ ਵਿੱਚ ਵੀ ਦੇਖਦੇ ਹਾਂ ਕਈ ਕਲਾਕਾਰ ਜਦੋਂ ਤੱਕ ਹਿੱਟ ਹੈ ਹਿੱਟ ਹੈ, ਜਦੋਂ ਡਾਊਨਫਾਲ ਆਉਂਦਾ, ਇਹ ਕੈਮਰੇ ਤੋਂ ਪਾਸੇ ਰਹਿਣਾ, ਇਹ ਟੀਵੀ ਤੋਂ ਪਾਸੇ ਰਹਿਣਾ, ਇਹ ਇਹ ਫੇਮ ਤੋਂ ਪਾਸੇ ਰਹਿਣਾ ਬਹੁਤ ਔਖਾ ਤੇ ਬੜਿਆਂ ਨੂੰ ਡਿਪਰੈਸ਼ਨ 'ਚ ਵੀ ਲੈ ਜਾਂਦਾ ਇਹ।
ਹੂੰ
ਬੜਿਆਂ ਨੇ ਸੁਸਾਈਡ ਤੱਕ ਵੀ ਕਰ ਲੈਂਦੇ ਆ ਬੜੇ ਇਹਨਾਂ ਰਸਤਿਆਂ ਤੇ ਚੱਲ ਕੇ।
ਹੂੰ
ਉਹਨਾਂ ਨੂੰ ਐ ਹੁੰਦਾ ਯਾਰ ਵੀ ਖਤਮ ਹੋ ਗਏ, ਟੁੱਟ ਗਏ।
ਹੂੰ
ਮਤਲਬ ਉਹਦੇ ਐਸੇ ਵਕਤ ਦੇ ਵਿੱਚ ਐ ਸੰਭਲਣਾ ਉਹ ਕਿੰਨਾ ਕੁ।
ਬਈ ਸੰਘਰਸ਼ ਕੀਤਾ ਮੈਂ।
ਹੂੰ
ਮੈਂ ਨੌਜਵਾਨ ਭਾਰਤ ਸਭਾ 'ਚ ਸਭ ਤੋਂ ਛੋਟੀ ਉਮਰ ਦਾ ਆਪਣਾ ਪ- ਪ- ਜਦੋਂ ਪੁਲਿਸ ਦੀ ਰੇਡ ਪੈਂਦੀ,
ਹੂੰ
ਹਾਂਜੀ।
ਸਭ ਤੋਂ ਛੋਟਾ ਫੜਿਆ ਗਿਆ ਸੀ, ਛੇਵੀਂ 'ਚ ਪੜ੍ਹਦਾ ਪੁਲਿਸ।
ਅੱਛਾ।
ਖਾੜਕੂਆ ਸਾਰਾ ਸਿਰ ਦੇ ਉੱਤੇ ਲੰਘਿਆ।
ਅੱਛਾ ਜੀ।
ਪਿੰਡ ਹੁੰਦੇ ਸੀ ਉਦੋਂ,
ਹਾਂਜੀ।
ਹੂੰ
ਉਹਦਾ ਹੁੰਦਾ ਸੀ ਯਾਰ ਵੀ ਸੱਚਾ ਪਾਤਸ਼ਾਹ ਹੁਣ ਨਾ ਕੁਛ ਹੋਵੇ, ਫੇਰ ਨਹੀਂ ਕੁਛ ਹੋਣਾ।
ਹੂੰ
ਜਦੋਂ ਖਾੜਕੂਵਾਦ ਵੇਲੇ ਸੀ ਤਾਂ ਨੌਜਵਾਨ ਭਾਰਤ ਸਭਾ ਸੀ,
ਨਹੀਂ ਉਦੋਂ ਮੈਂ ਉਹ ਤਾਂ ਪਹਿਲਾਂ ਸੀ,
ਹਾਂ।
ਉਦੋਂ ਪਹਿਲਾਂ ਸੀ।
ਲਹਿਰ ਫਿਰ ਬਾਅਦ ਸ਼ੁਰੂ ਹੋਈ ਨਾ ਇਹ,
ਹੂੰ
ਹੂੰ
ਉਦੋਂ ਉਦੋਂ ਪਿੰਡ ਹੁੰਦੇ ਸੀ, ਉਦੋਂ ਪੂਰਾ ਮਾਹੌਲ ਉਹ ਸੀ ਗਰਮ, ਹਨਾ।
ਹੂੰ
ਉਦੋਂ ਵੀ ਬਹੁਤ ਕੁਛ ਦੇਖਿਆ ਰੰਗ ਤਮਾਸ਼ੇ।
ਹੂੰ
ਤੇ ਫਿਰ ਮੇਰੀ ਮਾਂ ਮਰ, ਛੋਟੇ ਹੁੰਦੇ ਦੀ ਮਾਂ ਚ- ਚ- ਚਲੀ ਗਈ, ਜਿਹਦੀ ਸਭ ਤੋਂ ਵੱਧ ਮੇਰੇ ਮੇਰੇ ਸੱਟ ਵੱਜੀ ਹੈ ਨਾ।
ਹੂੰ
ਹਾਂਜੀ।
ਅਸੀਂ ਚ- ਅਸੀਂ ਅਪ- ਅਮ, ਆਪਣੇ ਚਾਰ ਭਰਾ, ਦੋ ਵਿਆਹੇ ਸੀਗੇ, ਦੋ ਛੋਟੇ ਅਹ, ਵਿਆਹੇ ਨਹੀਂ ਸੀ।
ਠੀਕ ਹੈ ਜੀ।
ਮੈਂ ਸਭ ਤੋਂ ਛੋਟਾ ਸੀਗਾ ਜਦੋਂ ਮੇਰੀ ਮਾਂ ਚਲੀ ਗਈ।
ਜੀ। ਹਾਂਜੀ।
ਮੇਰੀ ਇਹ ਸੀਗੀ ਉਦੋਂ ਉਸ ਮੋੜ ਤੇ ਵੀ ਨਾ ਛੋਟਾ ਸੀ ਨਾ ਵੱਡਾ ਸੀ।
ਠੀਕ ਹੈ।
ਉਦੋਂ ਜਿਹੜੀਆਂ ਦੋ ਤਿੰਨ ਸਾਲ ਠੋਕਰਾਂ ਖਾਧੀਆਂ ਮੈਂ, ਉਦੋਂ ਮੈਂ ਮਤਲਬ ਕਿ ਉਸ ਚੀਜ਼ ਨੇ ਮੈਨੂੰ ਕ- ਆਪਣਾ ਕਰੜਾ ਕੀਤਾ ਬਹੁਤ ਜ਼ਿਆਦਾ।
ਹੂੰ
ਮਤਲਬ ਜਿਵੇਂ ਉਹਨਾਂ ਦੇ ਪਾਸੇ ਚੇਂਜ ਹੋ ਜਾਣਾ, ਦੁਨੀਆ ਉਲਟ ਹੋ ਜਾਣੀ ਸਾਰੀ, ਹਨਾ।
ਹੂੰ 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 ਹੂੰ
ਮਤਲਬ ਜਿਹੜੇ ਚੁੱਲ੍ਹੇ ਚੌਂਕੇ ਤੇ ਬਹਿ ਕੇ ਆਪਾਂ ਦਸ ਜਣੇ ਇਕੱਠੇ ਰੋਟੀ ਖਾਂਦੇ ਹੋਈਏ, ਨਾਲ ਯਾਰ ਦੋਸਤ ਵੀ, ਹਨਾ, ਤੇ ਉੱਥੇ ਮਤਲਬ ਕਿ ਤੁਹਾਡਾ ਮਨ ਮਨ ਨਾ ਕਰੇ ਜਾਂ ਮਤਲਬ ਕਿ ਉੱਥੇ ਥੋੜੀ ਐਂਟਰੀ ਬੰਦ ਹੋ ਜੇ ਤੁਹਾਡਾ, ਫਿਰ
ਹੂੰ ਬਿਲਕੁਲ। ਹੂੰ
ਸਾਰਾ ਕੁਝ ਹੀ ਹਲੇ।
ਛੋਟੇ ਹੁੰਦੇ ਨੇ ਮਤਲਬ ਕਿ ਬਹੁਤ ਕੁਝ ਦੇਖਿਆ।
ਹੂੰ
ਮਾਂ ਤੇ ਫਿਰ ਗਾਣਾ ਨਹੀਂ ਕੋਈ?
ਗਿਆ ਸੀ ਬਈ ਵੱਡੀ ਭਾਬੀ ਮਾਂ ਮਾਂ ਵਰਗੀ, ਤਾਂ ਹੀ ਗਿਆ ਸੀ ਉਦੋਂ।
ਬਾਈ ਫਿਰ ਆਉਣ ਦਿਓ।
ਅੱਛਾ,
ਹਾਂਜੀ,
ਹੂੰ ਤੁਸੀਂ ਪੀ ਲਓ, ਪੀਣੀ ਆ ਤਾਂ ਪਹਿਲਾਂ, ਕੋਈ ਨਹੀਂ।
ਉਹ ਫਿਰ ਸੁਣਾ ਦਿਓ ਬਾਈ,
ਨਹੀਂ ਕੋਈ ਨਹੀਂ।
ਹੂੰ
ਆ ਥੋੜੀ ਚਾਹ ਵੀ ਠੰਡੀ ਕਰ ਦਾਂਗੇ ਅਸੀਂ।
ਹਾਲਾਂਕਿ ਬਈ ਮਾਂ ਤਾਂ ਹਮੇਸ਼ਾ ਯਾਦ ਰਹਿੰਦੀ, ਪਰ ਜਦੋਂ ਫਿਰ ਇੱਕ ਉਹ ਤਾਂ ਘਾਟ ਜਦੋਂ ਅਹ, ਪੁੱਤ ਹਿੱਟ ਹੋ ਗਿਆ ਹੁਣ, ਉਦੋਂ ਤਾਂ ਘਾਟ ਬੜੀ ਰੜਕਦੀ ਹੋਣੀ ਜੀ ਮਾਂ ਤੂੰ ਅੱਜ।
ਬਹੁਤ ਮੈਂ ਅਸ ਮੈਂ ਉਦੋਂ ਮੈਂ ਜਦੋਂ ਨਾ ਜਦੋਂ ਪਿੰਡ ਹੁੰਦਾ ਸੀ ਮੈਂ ਉਦੋਂ ਜਦੋਂ ਆਪਣਾ ਟੀਵੀ ਤੇ ਗਾਣੇ ਆਉਂਦੇ ਆਪਣਾ ਮੁਹੰਮਦ ਸਦੀਕ ਸਾਹਿਬ ਦੇ, ਮਾਣਕ ਦੇ, ਤੇ ਮੈਂ ਮੇਰੀ ਮਾਂ ਨੂੰ ਕਹਿਣਾ ਵੀ ਵੀ ਕਿਤੇ ਮੈਂ ਵੀ ਆਪਣਾ ਹੀ ਆ- ਆਪਣਾ ਹੀ ਆਇਆ ਕਰੂੰ।
ਹਾਂ। ਹਾਂਜੀ ਹਾਂਜੀ ਹਾਂਜੀ। ਅੱਛਾ।
ਪਰ ਮੈਨੂੰ ਇਹ ਨਹੀਂ ਪਤਾ ਸੀ ਉਦੋਂ ਉਹਨੇ ਹੋਣਾ ਨਹੀਂ।
ਹੂੰ, ਜਦੋਂ ਮੈਂ ਹਿੱਟ ਹੋਣਾ ਉਦੋਂ ਨਹੀਂ ਹੋਣਾ।
ਹੂੰ ਮਤਲਬ ਬਾਈ ਯਾਰ ਸਮਾਂ ਬੜਾ ਉਹ ਹੈ, ਜਿਹੜੇ ਬੰਦੇ ਤੁਹਾਡੇ ਬਾਈ ਵੀ ਆਪਣਾ ਕ- ਅਹ ਆਪਣਾ ਕਰਦੇ ਹੁਣ ਬਾਹਰ ਨੂੰ ਲੰਘਣ ਆਉਂਦੇ ਨੇ ਵੀ ਆ ਯਾਰ, ਉਹੀ ਬੰਦੇ ਮੂੰਹ ਆਪਣਾ ਮੂੰਹ ਮੁੱਖ ਮੁੜ ਜਾਂਦੇ ਆ।
ਹਾਂਜੀ।
ਮੁੱਖ ਮੋੜ।
ਤੂੰ ਮਾੜਾ ਸਮਾਂ ਆ ਜਾ ਨਾ, ਮਤਲਬ ਕਿ ਮੈਂ ਆਹ ਸਮਾਂ ਵੀ ਦੇਖਿਆ ਵੀ ਪਿੰਡੋਂ ਅਸੀਂ ਮੈਂ ਆਪਣਾ ਚਲਿਆ ਗਿਆ ਸੀ ਗੁਰੂ ਆਪਣਾ ਗੁਰੂ ਕਾਸ਼ੀ ਕਾਲਜ ਪੜ੍ਹਨ ਵੇਲੇ, ਮੈਂ ਤਾਂ ਤਾਂ ਉੱਥੇ ਆਪਣਾ ਤਲਵੰਡੀ ਰਹਿਣ ਲੱਗ ਗਏ ਸੀ।
ਹਾਂ। ਹੂੰ। ਜੀ। ਹਾਂਜੀ
ਸ਼ਾਮ ਨੂੰ ਮਤਲਬ ਕਿ ਸਾਨੂੰ ਮੈਨੂੰ ਫਿਕਰ ਪੈਂਦਾ ਵੀ ਯਾਰ ਰੋਟੀ ਅੱਜ ਕਿੱਥੇ ਖਾਵਾਂਗੇ। ਇਹ ਨਹੀਂ ਵੀ ਆਪਣੇ ਪੈਸੇ ਨਹੀਂ ਸੀ,
ਹਾਂਜੀ।
ਤਾਂ ਮੁੱਲ ਤਾਂ ਬੰਦਾ ਜਿੱਥੋਂ ਮਰਜ਼ੀ ਖਾ ਲੇ।
ਬਿਲਕੁਲ।
ਇੱਕ ਹੁੰਦਾ ਨਹੀਂ ਵੀ ਯਾਰ ਵੀ ਜਿਹੜਾ ਮਾਂ ਬੱਦਲ ਵਾਲੀ ਰੋਟੀ ਸੀਗੀ ਉਹ ਤਾਂ ਹੈ ਹੀ ਨਹੀਂ ਰਹੀ ਨਹੀਂ।
ਹਾਂ ਬਈ, ਪਿਆਰ ਵੀ ਹੁੰਦਾ।
ਹਾਂ, ਸ਼ਾਮ ਨੂੰ ਮਤਲਬ ਕਿ ਅਸੀਂ ਮੈਂ ਉਹ ਸਮਾਂ ਦੇਖਿਆ ਹੋਇਆ, ਸ਼ਾਮ ਨੂੰ ਮਤਲਬ ਸ- ਪ- ਆਪਣਾ ਪੰਜ ਛੇ ਵਜੇ ਨਾ ਖੋਹ ਪੈਣ ਲੱਗ ਜਾਂਦੀ।
ਹੂੰ।